ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ। ਮੁੱਲਾਂਪੁਰ ਮੰਡੀ ਦੇ ਵਿੱਚ ਬੈਠੇ ਆ, ਰੌਣਕਾਂ ਲੱਗੀਆਂ ਪਈਆਂ, ਸੌਦੇ ਚੱਲੀ ਜਾਂਦੇ ਆ, ਬੱਕਰੇ ਬੱਕਰੀਆਂ ਟੌਪ ਕੁਆਲਿਟੀ। ਹਰੇਕ ਸ਼ਨੀਵਾਰ ਦੇ ਸ਼ਨੀਵਾਰ ਮੰਡੀ ਲੱਗਦੀ ਆ, ਸਾਰੀ ਸਾਡੀ ਟੀਮ ਬੈਠੀ ਆ। ਆਹ ਆਪਣਾ ਵਲੈਤੀ।
ਹੋਰ ਬਾਈ ਕੀ ਹਾਲ?
ਦੇਸੀ ਸਟੂਡੀਓ ਤੇ ਇੱਧਰ ਤਰਸੇਮ ਬਾਈ ਐਲਟੀ ਲਾਣਾ ਆ ਬਾਈ ਤੇਰੇ ਚੈਨਲ।
ਮੁੰਡਾ ਵੀਰੇ।
ਪੇਂਡੂ ਮੁੰਡਾ, ਸੱਚੀਓ ਪੇਂਡੂ ਮੁੰਡਾ।
ਹਾਂ।
ਗੱਲਾਂ ਬਾਤਾਂ ਮਾਰਦੇ ਆ ਬੈਠੇ। ਸੱਚੀਓ ਸੱਚੀਓ ਪੇਂਡੂ ਮੁੰਡਾ। ਬਈ ਗੱਲਾਂ ਬਾਤਾਂ ਮਾਰੀ ਜਾਂਦੇ ਅਸੀਂ ਬੈਠੇ।
ਨਹੀਂ, ਮੈਂ ਤਾਂ ਨਹੀਂ ਇਹ ਪੁੱਛਦਾ, ਮੈਂ ਕਿਹਾ ਵੀ ਉਹ ਜਿਹੜੇ ਇਹਨੇ ਉਹ ਕਿਰਾਏ ਆ ਵੀ ਵਿੱਚ ਆਪਦੇ ਜਮ੍ਹਾਂ ਕਰਾਈ ਗਏ ਆ, ਜਿਹੜੇ ਉਹ ਪਏ ਆ ਕਿ ਉਹਨਾਂ ਲਵਾਏ ਆ?
ਸਾਰੀ
ਨਹੀਂ ਯਾਰ,
ਉਹਨੇ ਤਾਂ ਰੇਟ ਵਧਾ ਦੇਣਾ ਯਾਰ।
ਅੱਛਾ।
ਜਿਹਨੇ ਅੱਜ ਤੂੰ ਘੱਟ ਰੇਟ 'ਚ ਖਰੀਦ ਲਿਆ, ਕੱਲ੍ਹ ਨੂੰ ਰੇਟ ਵਧ ਗਿਆ, ਉਹ 'ਚ ਵੀ ਵਧ ਜਾਣਾ ਵਾ।
ਮੰਨ ਕੇ ਚੱਲ ਤੂੰ 50,000 ਦਾ ਖਰੀਦ ਲਿਆ, ਉਹ 70 ਦਾ ਹੋ ਗਿਆ ਨਾ, ਜਦੋਂ ਵੇਚੇਂਗਾ ਤੇਰਾ 20,000 ਬਚ ਗਿਆ।
ਨਹੀਂ, ਸੋਨਾ ਮੰਗਾਉਣਾ ਘਰੇ, ਸੋਨਾ ਮੰਗਾ ਲਾ, ਉਹ ਬਿਸਕੁਟ ਆ ਜਾਣਾ ਵਾ।
ਹਾਂ।
ਬਿਸਕੁਟ ਕਿਹੜੀ ਗੱਲ ਕਾਹਦੀ ਹੈ, ਗੱਲ ਦੱਸੋ।
ਘੱਟੋ ਘੱਟ 10 ਗ੍ਰਾਮ।
ਇਹ ਫਾਇਲ
ਗੂਗਲ ਪੇ 'ਚ ਆਪਣਾ ਹੈਗਾ ਲਾਕਰ।
ਗੂਗਲ ਪੇ 'ਚ?
ਹਾਂ, ਗੋਲਡ ਲਾਕਰ।
ਅੱਛਾ।
ਉਹਦੇ 'ਚ ਆਪਾਂ ਲਾ ਸਕਦੇ ਆ।
ਪੈਸੇ ਪਾ ਸਕਦੇ।
ਪੈਸੇ ਪਾ ਸਕਦੇ ਆ। ਜਾਂ ਅੱਜ ਆਪਾਂ ਮੰਨ ਲਓ 1000 ਰੁਪਿਆ ਦਾ ਖਰੀਦ ਲਿਆ, ਵੀ ਕੱਲ੍ਹ ਨੂੰ ਰੇਟ ਵਧਦਾ ਤਾਂ ਉਹ ਜਿਹੜਾ ਵਾਧਾ ਆਪਾਂ ਨੂੰ
ਆਪਾਂ ਨੂੰ ਆ।
ਉਹ ਆਪਾਂ ਨੂੰ ਉਤਲਾ ਆਪਾਂ ਨੂੰ ਆ ਜਾਊਗਾ, ਜਿੰਨਾ ਵਧੂਗਾ।
ਬਾਕੀ ਸਾਰੀਆਂ ਫਰਾਡ ਆ।
ਉਹ ਆਪਣਾ ਪਿਆ ਹੀ ਆ।
ਗੂਗਲ ਪੇ 'ਚ ਸਿਸਟਮ।
ਗੂਗਲ ਪੇ 'ਚ।
ਦੋ ਦਿਨ ਦਾ ਅਕਾਊਂਟ ਬਣਨਾ।
ਤੁਸੀਂ ਪਾਏਂਗੇ ਹੁਣ ਪੈਸੇ 'ਚ?
ਨਾ, ਮੈਂ ਤਾਂ ਨਹੀਂ ਹਜੇ ਚਲਾਇਆ, ਬਾਬਾ ਜੀ ਚਲਾਉਂਦਾ।
ਇਨਵੈਸਟ ਨਹੀਂ ਕੀਤਾ।
ਅੱਛਾ ਬਾਈ।
ਰੁਪਿਆ ਪਾਤਾ ਬਾਈ।
ਹੈਂ?
ਇਹਨੇ ਪਾਤਾ 50,000।
50,000।
ਜੇ ਖਰੀਦਣਾ 150, 150, 100 ਵਾਲੇ ਖਰੀਦ ਲੈ ਥੋੜ੍ਹੇ ਜਿਹੇ।
72,000 ਨੂੰ ਸੋਨਾ ਹੋ ਗਿਆ ਹੁਣ।
ਸ਼ਨੀਵਾਰ ਐਤਵਾਰ ਨਾ ਖਰੀਦ।
ਆਪਾਂ ਪੈਸੇ ਜੇ ਪਾਤੇ ਉਹ ਯੂਜ਼ ਕਰ ਸਕਦੇ ਆ ਆਪਾਂ ਬਾਅਦ ਚ ਕਢਾ ਕੇ?
ਤਾਂ ਖੁੱਲਦਾ ਵੀ ਨਹੀਂ।
ਨਾ, ਲੈਣਾ ਨਹੀਂ ਆਪਾਂ, ਲੈ
ਹੈ ਬਈ।
ਜੇ ਗੂਗਲ ਪੇ
ਪੈਸੇ ਪਾ ਤੇ ਜੇ ਆਪਾਂ ਨੂੰ ਲੋੜ ਪੈ ਗਈ, ਕਢਾ ਸਕਦੇ ਆ?
ਵੇਚ ਦੋ ਉੱਥੇ ਹੀ।
ਵੇਚ ਨਾਲ ਦੀ ਨਾਲ ਆ ਜਾਂਦੇ ਆ।
ਨਾਲ ਹੀ ਜਿਹੜੀ ਖਾਤੇ 'ਚ।
ਜਿਹੜੀ ਖਾਤੇ 'ਚ।
ਉਸ ਦਿਨ ਦਾ ਰੇਟ ਹੋਇਆ ਜਿਹੜਾ, ਉਹਦੇ ਹਿਸਾਬ ਨਾਲ।
ਫਿਰ ਉਹ ਘਾਟਾ ਵਾਧਾ ਨਾਲ ਹੀ ਲੈ ਕੇ ਆਣਾ ਵੀ ਇੰਨੇ ਸੀ ਇੰਨੇ ਮਿਲਣਗੇ।
ਤੁਹਾਡੇ ਕੱਟਣਗੇ ਯਾਰ ਰੁਪਈਏ, ਜੇ ਤੁਸੀਂ 200 ਪਾਇਆ ਤਾਂ ਤੁਹਾਨੂੰ 100 ਮਿਲੂ।
ਨਹੀਂ ਨਹੀਂ, ਇੰਨਾ ਵੀ ਨਹੀਂ ਗਾ।
ਲਾਟਰੀ ਸਿਸਟਮ ਆ।
ਨਹੀਂ ਨਹੀਂ, ਉਹ ਤਾਂ ਸੇਵਿੰਗ ਲਈ ਆ।
ਹਾਂ।
ਉਹਦਾ GST ਕੱਟਿਆ ਜਾਊ। ਪਹਿਲਾਂ ਤਾਂ ਤੁਹਾਡਾ ਪਾਉਣ ਵਾਲੇ ਕੱਟਿਆ ਜਾਊ, ਬਾਅਦ ਨੂੰ ਕੱਢਣ ਵਾਲੇ ਕੱਟਣਗੇ।
ਇਹ ਚੀਜ਼ 'ਚ ਕੋਈ ਨਾ ਕੋਈ ਲਾਲਚ ਹੀ ਹੈ।
ਬਾਈ, ਜਿਹੜੇ ਵੀ ਭਰਾ ਜੁੜੇ ਨੇ, ਸਾਨੂੰ ਮੈਸੇਜ ਕਮੈਂਟ ਜ਼ਰੂਰ ਕਰ ਦਿਆ ਕਰੋ।
ਚੱਲ ਵੀਡੀਓ ਤਾਂ ਪਾ ਦਈਏ।
ਉਹ ਮੇਰੇ ਨੇ ਉਹ ਇਹ।
ਆ ਤੇਰੇ।
ਤੁਸੀਂ ਅੱਗੇ ਵਾਂਗੂ ਸਟਿੱਕਰ ਦੇ ਲਾ ਲਓ ਉੱਪਰ ਤਾਂ।
ਨਹੀਂ, ਲੈਮੀਨੇਸ਼ਨ ਕਰ ਦਿੰਦੇ ਅੱਜ।
ਬੇਅੰਤ, ਤੇਰਾ ਵਿਆਹ ਹੋ
ਇੱਧਰ ਬਾਈ ਬੇਅੰਤ ਆ ਗਿਆ, ਇਹਨੂੰ ਵਧਾਈਆਂ, ਲੱਖ ਲੱਖ ਵਧਾਈਆਂ ਦਾ ਵਿਆਹ ਹੋ ਗਿਆ।
ਹਾਂ, ਬਿਨਾਂ ਵਿਆਹ ਤੋਂ।
ਬਾਬਾ ਜੀ ਨੇ ਕਿਹਾ ਦਿੱਤੇ ਸੁਨੇਹਾ ਵੀ ਵਿਆਹ ਹੋ ਗਿਆ।
ਹਾਂ, ਐਲਟੀ ਲਾਣੇ ਵਾਲੇ ਨੂੰ ਵਧਾਈਆਂ, ਮੋਟਰਸਾਈਕਲ ਤੋਂ ਤਾਂ ਬੋਲਟ ਨੇ ਲਿਆ।
ਲਿਆ।
ਹਾਂ, ਬੋਲਟ।
ਲਓ ਵੀ ਦੋਸਤੋ, ਵੀਡੀਓ ਬਣਾ ਰਹੇ ਆ, ਲਾਈਵ ਚਲਾ ਦਾਂਗੇ। ਤੇ ਵੀਡੀਓ ਬਣਾਉਣੇ ਅਸੀਂ, ਕੱਟ ਰਹੇ ਆ ਲਾਈਵ।
ਕੱਲੀ ਬੱਕਰੀ 20,000 ਦੀ।